ਤਾਂ ਪਿੰਡ ਰਾਜੀ ਸਭਰਾ 'ਚ ਅਸੀਂ ਪਹੁੰਚੇ ਹਾਂ। ਖਾਲਸਾ ਏਡ ਵੱਲੋਂ ਜਿਵੇਂ ਘਰ ਬਣਾਏ ਜਾ ਰਹੇ ਆ, ਤਾਂ ਉਸੇ ਤਰ੍ਹਾਂ ਅਸੀਂ ਰਾਜੀ ਸਭਰਾ ਦੇ ਵਿੱਚ ਕਵਰੇਜ ਕਰ ਰਹੇ ਹਾਂ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ।
ਮੈਂ ਤਾਂ ਕਹਿੰਦੀ ਬਹੁਤ ਬਹੁਤ ਮਦਦ ਹੋਵੇ ਇਹਨਾਂ ਦੀ, ਖਾਲਸਾ ਏਡ ਵਾਲਿਆਂ ਦੀ, ਬਹੁਤ ਹੀ ਬਹੁਤ ਹੀ ਜ਼ਿਆਦਾ ਇਸ ਮਤਲਬ। ਤੇ ਇਹ ਇੰਨਾ ਸੋਚਣ ਡਏ ਵੀ ਨੌ ਦੇ ਨੌ ਸੱਸ ਰਹਿੰਦੀਆਂ ਵਾ, ਕੋਈ ਸਿਰ ਤੇ ਹੈ ਨਹੀਂ ਇਹਨਾਂ ਦਾ ਬੰਦਾ ਦਾ, ਇਹਨਾਂ ਨੂੰ ਹੀ ਜ਼ਰੂਰ ਬਣਾ ਕੇ ਦੇਣਾ ਹੀ। ਨਾਲੇ ਹੀ ਇਹਨਾਂ ਨੇ ਸੌਦਾ ਪਾਣੀ ਵੀ ਬਹੁਤ ਹੀ ਜ਼ਿਆਦਾ ਦਿੱਤਾ ਹੈ, ਨਾਲੇ ਇਹਨਾਂ ਨੇ ਲੀੜੇ ਧੋਣ ਵਾਲੀ ਮਸ਼ੀਨ ਦਿੱਤੀ ਹੈ। ਹਜੇ ਵੀ ਵਿਚਾਰੇ ਕਹਿੰਦੇ ਜਿਹੜੀ ਮਤਲਬ ਕਿਸੇ ਚੀਜ਼ ਦੀ ਵੀ ਕਮੀ ਹੋਣ ਡਈ ਭੈਣ, ਤੈਨੂੰ ਵੱਧ ਤੋਂ ਵੱਧ ਅਸੀਂ ਲਿਆ ਕੇ ਦੇਵਾਂਗੇ।
ਠੀਕ ਹੈ।
ਵੀਰ ਜੀ ਨੇ ਬਹੁਤ ਹੀ ਬਹੁਤ ਮਦਦ ਕੀਤੀ।
ਠੀਕ ਹੈ, ਕੀ ਨਾਂ ਕੀ ਤੁਹਾਡਾ ਜੀ?
ਨਾਮ ਮੇਰਾ ਨਾਮ ਸੋਨੀਆ ਹੈ।
ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ ਜੀ?
ਨੌ ਸੱਸ ਤੇ ਦੋ ਗੁੱਡੀਆਂ ਤੇ ਇੱਕ ਕਾਕਾ ਵਾਰਸ।
ਠੀਕ ਹੈ ਜੀ। ਪਰਿਵਾਰ ਦੇ ਹਾਲਾਤ ਕੀ ਹੈ ਜੀ?
ਪਰਿਵਾਰ ਦੇ ਹਾਲਾਤ ਬਹੁਤ ਹੀ ਮਾੜੇ ਆ ਤੇ ਇਹ ਤਾਂ ਬਹੁਤ ਮਾੜੇ, ਮਤਲਬ ਇਹ ਮਤਲਬ ਪਾਣੀ ਜਦੋਂ ਜ਼ਿਆਦਾ ਆ ਜਾਂਦਾ ਉਹ ਤਾਂ ਬਹੁਤ ਜ਼ਿਆਦਾ ਮਾੜੇ ਹਾਲਤ ਦੀਦੇ ਆ, ਕਿਉਂ ਇਕੱਠਾ ਸਾਰੇ ਜੋ ਕੰਧਾਂ ਕੋਠੇ ਤੇ ਪਾਣੀ ਸਾਰਾ ਲੱਗ ਕੇ ਕੰਧਾਂ ਕੋਠੇ ਡਿੱਗ ਜਾਂਦੇ ਵੀ।
ਹਾਂਜੀ ਹਾਂਜੀ ਹਾਂਜੀ
ਤੇ ਬਹੁਤ ਹੀ ਮਤਲਬ ਹੋਰ ਤਰ੍ਹਾਂ ਮਤਲਬ ਆਉਂਦਾ ਵੀ ਜੇ ਬੰਦੇ ਸਿਰ ਤੇ ਹੋਣ ਤੇ ਫਿਰ ਹੋਰ ਮਤਲਬ ਉਹਨਾਂ ਦੀ ਮਦਦ ਹੋਵੇ। ਜੇ ਬੰਦੇ ਨੇ ਸਿਰ ਤੇ ਬਹੁਤ ਹੀ ਤਰਸ ਆਉਣ ਡਿਆ, ਪਾਣੀ ਬਹੁਤ ਜ਼ਿਆਦਾ ਹੁੰਦਾ, ਬੱਚੇ ਲੈ ਕੇ ਨਿਕਲਣਾ ਔਖਾ ਬੜਾ ਹੋ ਜਾਂਦਾ।
ਠੀਕ ਹੈ। ਖਾਲਸਾ ਏਡ ਵੱਲੋਂ ਅੱਜ ਘਰ ਬਣਾਇਆ ਜਾ ਰਿਹਾ, ਤੁਹਾਡਾ ਕੀ ਕਹਿਣਾ ਜੀ?
ਬਹੁਤ ਬਹੁਤ ਇਹਨਾਂ ਦਾ ਮਦਦ ਮਤਲਬ ਧੰਨਵਾਦ ਬਹੁਤ ਹੀ।
ਜੀ ਠੀਕ ਹੈ ਜੀ।
ਹਾਂਜੀ, ਪਰਮਾਤਮਾ ਇਹਨਾਂ ਦੀ ਵੀ ਸੁੱਖ ਸ਼ਾਂਤੀ ਸਾਰਿਆਂ ਨੂੰ ਸਾਰਿਆਂ ਨੂੰ ਸੁਣੇ।
ਹਾਂ, ਸੰਦੀਪ ਬਾਈ ਜੀ, ਆਪਾਂ ਇਸ ਦੂਸਰੇ ਘਰ 'ਚ ਪਹੁੰਚੇ ਅੱਜ, ਇੱਥੇ ਜਿਹੜੀ ਕਵਰੇਜ ਕਰ ਰਹੇ ਆ ਜਾਂ ਜਿਹੜੇ ਲੋੜਵੰਦ ਪਰਿਵਾਰ ਉਹਨਾਂ ਦੇ ਘਰ ਬਣਾਏ ਜਾ ਰਹੇ, ਕੀ ਕਹਿਣਾ ਚਾਹੋ?
ਹਾਂਜੀ ਬਾਈ, ਤੁਹਾਨੂੰ ਦੱਸਿਆ ਜੀ, ਇਹ ਵਿਚਾਰੇ ਮਾਤਾ ਰਹੀ ਹੈ ਤੇ ਭੈਣ ਹੈ, ਨੂੰਹ ਸੱਸ ਨੇ ਦੋਵੇਂ, ਇਹਨਾਂ ਦੇ ਬੇਟੀਆਂ ਦੋ, ਇੱਕ ਬੇਟਾ ਜੀ ਦੋ ਸਾਲ ਦਾ ਵਾਰਸ ਸਿੰਘ।
ਹਾਂਜੀ।
ਇਹ ਪੰਜ ਹੀ ਪਰਿਵਾਰ ਦੇ ਮੈਂਬਰ ਨੇ।
ਹੂੰ
ਚਲੋ ਤੇ ਜਦੋਂ ਇੱਥੇ ਪਾਣੀ ਆ ਗਿਆ, ਇਹਨਾਂ ਇਹ ਬੜੇ ਲੋੜਵੰਦ ਪਰਿਵਾਰ ਸੀ ਕਿ ਇਹਨਾਂ ਦਾ ਇੱਥੇ ਚਲੋ ਘਰ ਉੱਚੀ ਥਾਂ ਤੋਂ ਹੋਣ ਕਰਕੇ ਬਚ ਗਿਆ, ਜ਼ਮੀਨ ਵੀ ਖਰਾਬ ਹੋ ਗਈ, ਫਸਲ ਖਰਾਬ ਹੋ ਗਈ।
ਹੂੰ
ਚਲੋ ਜਿੰਨੇ ਜੋਗੇ ਪਹਿਲਾਂ ਜੋ ਸਾਡਾ ਫੇਸ ਪਹਿਲਾਂ ਚੱਲਿਆ ਰਾਸ਼ਨ ਵਾਲਾ ਜੀ, ਇਸ ਮਾਤਾ ਨੂੰ ਇੱਥੇ ਰਾਸ਼ਨ, ਪੀਣ ਵਾਲਾ ਪਾਣੀ ਦੇ ਕੇ ਜਾਂਦੇ ਰਹੇ ਹਾਂ ਜੀ।
ਹੂੰ
ਫਿਰ ਇਹ ਭੈਣ ਨੇ ਆਖਿਆ ਸੀ ਕੱਪੜੇ ਧੋਣ ਵਾਲੀ ਮਸ਼ੀਨ, ਉਹ ਵੀ ਚਲੋ ਇੱਥੇ ਇਹਨਾਂ ਨੂੰ ਦੇ ਕੇ ਗਏ ਹਾਂ। ਇਸ ਮਾਂ ਨੂੰ, ਇਸ ਭੈਣ ਨੂੰ ਘਰ ਦਾ ਜ਼ਰੂਰ ਆਖ ਕੇ ਗਏ ਹਾਂ ਕਿ ਜਦੋਂ ਵੀ ਖਾਲਸਾ ਏਡ ਘਰ ਬਣਾਉਣੇ ਸ਼ੁਰੂ ਕਰੇਗੀ ਆਪਣੇ ਇਲਾਕੇ 'ਚ, ਤੇ ਤੁਹਾਡੇ ਘਰੋਂ ਤੋਂ ਸ਼ੁਰੂਆਤ ਕਰਾਂਗੇ।
ਹਾਂਜੀ, ਠੀਕ ਹੈ ਜੀ।
ਜਿਵੇਂ ਇੱਕ ਮਿਲਖਾ ਸਿੰਘ ਦਾ ਘਰ ਸੀ, ਇੱਕ ਜਿਵੇਂ ਆਹ ਹੈ, ਇੱਕ ਹੁਣ ਗੁਰਸਾਹਿਬ ਸਿੰਘ ਦਾ ਘਰ ਹੈ ਜੀ।
ਠੀਕ ਹੈ।
ਉ- ਉੱਥੋਂ ਆਪਾਂ ਸ਼ੁਰੂਆਤ ਕਰਦੇ ਪਏ।
ਤੁਸੀਂ ਘਰ ਅ, ਉਹ ਘਰਾਂ ਦੇ ਘਰ ਦੇ ਹਾਲਾਤ ਵੇਖੇ ਹੋਣਗੇ ਪਾਣੀ ਦੇ ਵਿੱਚ, ਕਿਸ ਤਰ੍ਹਾਂ ਦੇ ਹਾਲਾਤ ਸੀ ਬਾਈ ਜੀ, ਤੁਸੀਂ ਆਉਂਦੇ ਰਹੇ ਹੋਗੇ?
ਭਾਜੀ ਉਦੋਂ ਜਦੋਂ ਹਾਲਾਤ ਇੱਥੇ ਪਾਣੀ ਸੀ ਜੀ, ਜਿੱਥੇ ਹੁਣ ਇਸ ਟਾਈਮ ਕਾਰਾਂ ਮੋਟਰਸਾਈਕਲ ਸੜਕਾਂ ਚੱਲਣ ਦੀਆਂ ਤੇ ਕਿਸ਼ਤੀਆਂ ਚੱਲਦੀਆਂ ਸੀ ਜੀ।
ਹਾਂਜੀ, ਠੀਕ ਹੈ ਜੀ।
ਜਦੋਂ ਹੁਣ ਕਿਸੇ ਨੂੰ ਦੱਸੀਦਾ, ਅਗਲਾ ਕਹਿੰਦਾ ਯਾਰ ਇੰਨਾ ਪਾਣੀ ਸੀ ਇੱਥੇ, ਇੱਥੇ ਕਿਸੇ ਦੀ ਕੋਈ ਫਸਲ ਨਹੀਂ ਬ- ਬਚੀ, ਇੰਨਾ ਨੁਕਸਾਨ ਹੋਇਆ।
ਹੂੰ ਹੂੰ
ਤੇ ਚਲੋ ਕਈਆਂ ਪਰਿਵਾਰਾਂ ਦੀਆਂ ਜ਼ਮੀਨਾਂ ਹੀ ਖਰਾਬ ਹੋ ਗਈਆਂ, ਕੋਈ ਦਰਿਆ ਢਾਹ ਕੇ ਨਾਲ ਹੀ ਲੈ ਗਿਆ, ਕਿਤੇ ਰੇਤ ਹੀ ਇੰਨੀ ਜ਼ਿਆਦਾ ਪੈ ਗਈ ਹੈ।
ਹੂੰ
ਬਹੁਤ ਇਲਾਕੇ ਦਾ ਨੁਕਸਾਨ ਹੋਇਆ ਜੀ। ਗੁਰੂ ਰਾਮਦਾਸ ਪਾਤਸ਼ਾਹ ਅੱਗੇ ਤੋਂ ਮਿਹਰ ਰੱਖੇ।
ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਕਿ ਤੁਹਾਨੂੰ ਦ੍ਰਿਸ਼ ਜਰੂਰ ਵਿਖਾ ਦੇਣੇ। ਇੱਥੇ ਜਿਹੜੇ ਮਿਸਤਰੀ ਬਾਈ ਹੁਣੀ ਲੱਗੇ ਹੋਏ ਆ, ਲੇਬਰ ਵੀ ਲੱਗੀ ਹੋਈ। ਤਾਂ ਲਗਾਤਾਰ ਜਿਹੜਾ ਅ, ਮਕਾਨ ਬਣਾਉਣ ਦੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਘਰ ਦੇ ਹਾਲਾਤ ਇੱਕ ਵਾਰੀ ਤੁਹਾਨੂੰ ਵਿਖਾ ਦਿੰਦੇ। ਬਾਹਰਲੀਆਂ ਚਾਰ ਦੀਵਾਰੀ ਕੰਧਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਕੰਧਾਂ ਦੇ ਹਾਲਾਤ ਨੇ। ਤਾਂ ਉਸ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜੀਆਂ ਅ, ਪੁਰਾਣੇ ਘਰ ਨੇ ਜਿਹੜੇ ਕਾਫੀ ਦੇ ਟਾਈਮ ਦੇ ਪਹਿਲਾਂ ਕਿਤੇ ਬਣੇ ਹੋਏ ਆ, ਗਾਰੇ ਦੀਆਂ ਜਿਹੜੀਆਂ ਗਾਰੇ ਦੀ ਚਣਾਈ ਕੀਤੀ ਗਈ। ਇੱਧਰ ਤੁਸੀਂ ਦੇਖ ਸਕਦੇ ਹੋ ਘਰ ਦੇ ਹਾਲਾਤ, ਜੋ ਛੱਤ ਵੀ ਡਿੱਗੀ ਹੋਈ ਹੈ, ਤਾਂ ਦੂਸਰੇ ਬੰਨੇ ਜਿਹੜੀ ਚਾਰ ਦੀਵਾਰੀ ਉਹ ਵੀ ਡਿੱਗੀ ਹੋਈ। ਹੋਰ ਵੀ ਤੁਹਾਨੂੰ ਤਸਵੀਰਾਂ ਇੱਕ ਵਾਰੀ ਅ, ਵਿਖਾ ਦਿੰਦੇ ਹਾਂ ਚੱਲਦੀ ਹੋਈ ਵੀਡੀਓ ਦੇ ਵਿੱਚ। ਤਾਂ ਅ, ਜੋ ਅ, ਸਾਹਮਣੇ ਤੁਸੀਂ ਦੇਖ ਸਕਦੇ ਜਿਹੜੀ ਚਾਰ ਦੀਵਾਰੀ ਉਹ ਵੀ ਅ, ਡਿੱਗੀ ਹੋਈ ਹੈ ਇੱਧਰੋਂ ਬਾਹਰਲੀ ਸਾਈਡ ਤੋਂ। ਤਾਂ ਲਗਾਤਾਰ ਇਸ ਚੱਲਦੀ ਹੋਈ ਵੀਡੀਓ ਨੂੰ ਅ, ਜਰੂਰ ਸ਼ੇਅਰ ਕਰਨਾ। ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।